ਪ੍ਰੀਤੀ ਹੁਣਾਂ ਨੂੰ ਬੁਲਾਓ ਯਾਰ, ਹੱਦ ਹੋ ਗਈ।
ਇਹ ਬਾਜ ਮਾਰੀ ਇਹਨਾਂ ਨੂੰ। ਪ੍ਰੀਤੀ ਤੇ ਇੱਥੇ ਹੁਣ ਫਿਰਦੀ ਸੀਗੀ, ਇੱਥੇ
ਉੱਥੇ ਨਹੀਂ ਗਈਆਂ,
ਉਹ ਤਾਂ ਚਲੀਆਂ ਗਈਆਂ, ਨੱਚਦੀਆਂ ਨੇ ਉੱਥੇ।
ਵੀਡੀਓ ਬਣਾਈ ਜਾਂਦੀਆਂ।
ਨਹੀਂ ਨੱਚਦੀਆਂ, ਇੱਥੇ ਮਰੀਆਂ ਨੇ ਅੰਦਰ, ਉਹਨਾਂ ਦੇ ਸ਼ਿੰਗਾਰ ਹੀ ਨਹੀਂ ਪੂਰਾ ਹੋ ਰਿਹਾ।
ਆ ਹੁਣੇ ਦੁਬਾਰਾ ਮੁੜ ਗਈਆਂ ਵਾਪਸ।
ਹਾਏ ਭੈਣੇ, ਸੱਚੀ ਵੀ।
ਇਹ ਆ ਜਾ, ਤੁਹਾਡੀ ਮੈਂ ਲਾਉਣੀ ਆ ਕਲਾਸ। ਦੇਖੀ ਭੱਜ ਭੱਜ ਕੇ ਅੰਦਰ ਨੂੰ ਜਾਈ ਜਾਂਦੀਆਂ ਨੇ।
ਇਹ ਚੱਲ ਆ ਜਾਓ, ਦੇਖੀ ਚੱਲੀਏ।
ਇਹਨਾਂ ਦੇ ਜੇ ਵਿਆਹ ਹੋ ਗਏ ਫੇਰ ਇਹ ਕੀ ਕਰਨਗੀਆਂ?
ਪ੍ਰੀਤੀ, ਚੁੜੇਲਾਂ ਨਾ ਹੋਣ ਤਾਂ ਯਾਰ ਨਿਕਲਦੀਆਂ ਹੀ ਨਹੀਂ ਇਹ।
ਬਸ ਫਿਰ ਜਿੱਦਾਂ ਮੱਝਾਂ ਨੀ ਹੁੰਦੇ, ਇਹ
ਉਹ ਲੈ ਮੈਨੂੰ
ਨਵਾਂ ਬੈਚ ਨਿਕਲਦਾ ਹੀ ਨਹੀਂ ਹੈਗਾ।
ਛੱਪੜ ਤੋਂ ਮੱਝ ਕੱਢਣੀ ਔਖੀ ਹੁੰਦੀ, ਉਦਾਂ ਹਾਲ ਹੋਣਾ ਇਹਨਾਂ ਦਾ।
ਹੈ
ਸੁਖਬੀਰ, ਆ ਚੱਲੀਏ ਆਪਾਂ ਤਾਂ।
ਜਿੱਦਾਂ ਛੱਪੜ ਤੇ ਮੱਝ ਕੱਢਣੀ ਔਖੀ ਹੋ
ਹੋ
ਹੋਰ ਲੱਕੀ ਕਰਦੀਆਂ ਨੇ ਵੀ ਦੱਸ ਤੁਹਾਨੂੰ ਕੀ ਇਹਨਾਂ ਸੱਜ ਸਵਣ ਦੀ ਲੋੜ ਆ?
ਜਾਂਦੀ ਆ, ਉਹ ਹਾਲ ਆ। ਮੇਰੀ ਮਾਸੀ ਦੀ ਕੁੜੀ ਲੱਗਦੀ ਐ ਸੁਖਬੀਰ ਅੱਜ ਦੀ ਦੀਦੀ ਨਹੀਂ।
ਸੋਹਣੇ ਤਾਂ ਆਪਾਂ ਹੀ ਲੱਗਣਾ, ਉਹੀ ਜ਼ੋਰ ਲਾਈ ਜਾਂਦੀਆਂ ਨੇ।
ਦਿਖਾਈ ਇਸ। ਅੱਛਾ, ਵੀਡੀਓ ਬਣਾਈ ਜਾਂਦੀ ਹੈ, ਮੈਂ ਕਿਹਾ ਕਿਤੇ
ਹਾਂ, ਸੋਹਣੇ ਤਾਂ ਆਪਾਂ ਹੀ ਆ, ਇੰਨੇ ਕੁ ਜਣੇ ਸੋਹਣੇ ਆ ਆਪਾਂ। ਨਹੀਂ ਨਿਕਲਿਆ, ਤੁਸੀਂ ਨਹੀਂ ਸੋਹਣੀਆਂ ਲੱਗਣਾ।
ਸਾਰਿਆਂ ਨੂੰ ਬਸ ਸੋਹਣੀ ਕੁੜੀ ਤੇ ਮੇਰੀ ਲੱਗੂਗੀ।
ਹੋਰ ਕੀ, ਆਹ ਸਾਡਾ ਕਾਕਾ ਸੋਹਣਾ ਲੱਗੂਗਾ।
ਮੰਮੀ ਇੱਧਰ ਚੱਕ ਕੇ
ਆਹ
ਵਲੌਗ ਬਣਾਉਣ ਡਈ ਅਗਲੀ।
ਗੰਗਾ ਬਾਬਾ।
ਮੈਂ ਹੀ ਸੋਹਣੀ ਲੱਗਣਾ ਵਾ, ਤੁਸੀਂ ਨਹੀਂ ਲੱਗ ਸਕਦੀਆਂ, ਚੁੜੇਲਾਂ ਨਾ ਹੋਣ ਤਾਂ। ਆਹ ਦੇਖ ਲੈ ਸੰਤੋਸ਼ ਕਿੰਨੀ, ਇੱਧਰ ਆ ਸੰਤੋਸ਼, ਕਿੰਨੀ ਕੁ ਸ਼ਕੀਨੀ ਲਾਈ ਉਰੇ।
ਕੁੜੀਏ।
ਲੈ ਹੈ, ਮੈਂ ਨਹੀਂ ਉਹਦੇ ਚ ਆਉਣਾ ਕਹਿੰਦੀ। ਇਹ ਕੀ ਕਹਿੰਦਾ ਤੈਨੂੰ ਇਹ ਚੁੜੇਲੇ? ਆ ਦੇਖ ਆਪਾਂ ਸੋਹਣੇ ਆ ਹਨਾ, ਕਿੰਨੇ ਸੋਹਣੇ ਆਪਾਂ ਹਨਾ।
ਅਸੀਂ ਸੋਹਣੇ ਹਾਂ।
ਉਹ ਉਹੀ ਜ਼ੋਰ ਲਾਈ ਜਾਂਦੇ। ਕਾਹਨੂੰ ਤੁਸੀਂ ਮੇਕਅਪ ਤੇ ਇੰਨਾ ਟਾਈਮ ਵੇਸਟ ਕਰਿਆ ਹੈ, ਦੱਸ ਹੈ?
ਆ ਸਾਨੂੰ ਦੇਖੋ। ਆਜੋ ਚੱਲੀਏ, ਆਇਓ ਚੱਲੀਏ।
ਆ ਸੰਤੋਸ਼ ਵਧੀਆ ਸਿੰਪਲ ਜੀ ਬਣ ਕੇ ਆ ਗਈ, ਦੇਖ ਲੈ। ਇਹ ਤਾਂ ਤੁਰ ਪਈਆਂ ਯਾਰ, ਉਹ ਆਈਆਂ ਨਹੀਂ। ਪ੍ਰੀਤੀ ਹੋਣੀ ਆ?
ਫਿਰ ਗਈਆਂ।
ਨਹੀਂ ਗਈਆਂ ਇੱਥੇ ਨੇ। ਇਹਨਾਂ ਦੇ ਗਏ ਨੇ। ਮਾੜੀ ਆਵਾਜ਼ ਮਾਰੀ।
ਤਾਲਾ ਲਾ ਕੇ ਗਲਤੀ।
ਨਹੀਂ ਇੱਥੇ ਇਹ ਇਹ ਆ ਜਾ। ਲੈ ਚੁੜੇਲਾਂ ਨਾ ਹੋਣ ਤਾਂ।
ਓਏ ਰੁਕ ਜਾ।
ਸਾਹਿਬ ਨੇ ਛੇ ਵਜੇ ਦਾ ਟਾਈਮ ਦਿੱਤਾ ਸੀਗਾ ਲੋਹੜੀ ਦਾ, ਅਗਲੇ ਨੇ ਸੌਣਾ ਵੀ ਹੈ ਬਾਅਦ ਚ ਕਿ ਨਹੀਂ
ਚਲ ਅੱਜ ਚੱਲੀਏ ਆਪਾਂ ਤੇ ਚੱਲ ਪਈਆਂ ਆਵਾਜ਼ ਚੱਲ ਨਹੀਂ ਵੇਖਾ।
ਹੈ? ਅੱਜ ਪਹਿਲਾਂ ਕਿਹੜਾ Song ਲਾ ਕੇ ਨੱਚਣਾ ਦੀਦੀ? ਅੱਜ ਮੇਰਾ Song release ਹੋਇਆ ਹੌਲਦਾਰਨੀ।
ਵਧਾਈਆਂ।
Thank you. ਆਪਾਂ ਡੀਜੇ ਤੇ ਨਾ ਉਹੀ Song ਲਗਵਾਉਣਾ ਪਹਿਲਾਂ, ਚੰਗਾ?
ਆ ਕਿਹਦੇ ਲੱਗਿਆ ਵਾ?
ਇਹ ਆਪਾਂ ਕਿਸੇ ਹੋਰ ਦੇ ਤਾਂ ਨਹੀਂ
ਨਹੀਂ, ਆ ਕਿਹਦੇ ਲੱਗਾ ਵਾ?
ਹੈ? ਇਹ ਆਪਣੇ ਵਾਲੇ ਸਾਹਿਬ ਦੀ ਕੋਠੀ 'ਚ ਹੀ ਆ।
ਅੱਛਾ, ਮੈਂ ਕਿਹਾ ਪਹਿਲਾਂ ਮੈਡਮ ਨੂੰ ਦੇ ਲਈਏ ਨੀ ਗੁਰਪ੍ਰੀਤ, ਪਹਿਲਾਂ ਮੈਡਮ ਨੂੰ ਦੇ ਲਈਏ ਸਿੱਠਣੀਆਂ।
ਹਾਂ, ਹੋਰ ਤਾਂ ਨੇੜੇ ਤੇੜੇ ਬਸ ਸੁੰਨਸਾਨ ਹੀ ਆ। ਹਾਂ,
ਇਹ ਉਹ ਕਹਿੰਦੀ ਗੁਰਪ੍ਰੀਤ ਜੀ ਫੜ, ਮੈਂ ਗੁਰਪ੍ਰੀਤ ਜੀ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ।
ਆਓ ਝਾਟਾ ਵੇ ਖਿਲਾ ਰਿਆ ਨੇ ਵੀ ਤੂੰ ਬੰਨ ਲੈ ਇਹਨੂੰ।
ਮੈਡਮ ਹੋ ਗਏ ਤਿਆਰ?
ਇਹ ਦੀਦੀ ਗਾਣਾ ਗਾਓ ਵੀ।
ਆਏ ਰਵਨੀਤ ਤੇਰੇ ਚਾ ਚੜਦੀ ਗੱਡੀ
ਕੀ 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 ਕੀ?
ਆਏ ਰਵਨੀਤ ਤੇਰੇ ਚਾ।
ਉੱਚੀ ਬੋਲੋ।
ਆਏ ਕੀ?
ਲੋਹੜੀ ਪੀ ਲੋਹੜੀ,
ਬਾਬਾ ਚੜਿਆ ਘੋੜੀ।
ਲੋਹੜੀ ਵੀ ਲੋਹੜੀ,
ਲੋਹੜੀ ਵੀ ਲੋਹੜੀ,
ਨਹੀਂ, ਲੋਹੜੀ ਕਿਵੇਂ ਮਾ-
ਮੁੰਡਾ ਚੜਿਆ ਘੋੜੀ, ਲੋਹੜੀ ਵੀ ਲੋਹੜੀ, ਮੁੰਡਾ ਚੜਿਆ ਘੋੜੀ,
ਲੋਹੜੀ
ਹਾਂ
ਘੋੜੀ ਨੇ ਮਾਰੀ ਲੱਤ, ਮੁੰਡੇ ਜੰਮਣ ਸੱਤ, ਸੱਤਾਂ ਦੀ
ਹਾਂ, ਅੱਗੇ।
ਸਾਲ ਆਈ ਸ਼ੇਰ ਸ਼ੱਕਰ
ਬਦਾ ਬੀਬੀ
ਉਹਦਾ ਕਿਹੜਾ ਵਿਆਹ ਹੋਇਆ ਜੀ?
ਪਾਈ
ਸ਼ੇਰ
ਲੋਹੜੀ ਵੀ ਲੋਹੜੀ।
ਲੋਹੜੀ ਕੱਟੇ ਦੀ ਪੂਛ
ਲੋਹੜੀ ਵੀ ਲੋਹੜੀ।
ਕੱਟਾ ਗਿਆ ਲੱਖ, ਕੱਢ ਰੁਪਈਏ ਸੱਠ।
ਮੈਡਮ ਹੋ ਗਏ ਤਿਆਰ? ਚਲੋ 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 ਚਲੋ, ਆ ਜਾਓ। ਇਹ ਲੋਹੜੀ ਦਿੱਤੀ ਨਹੀਂ ਮੈਡਮ ਨੇ ਪਰ ਆਪਾਂ ਨੂੰ।
ਆਹੋ, ਆਪਾਂ ਉਹ ਬੋਲਣੀ ਆ ਨੀ ਜਿੱਕਣਾ ਪਿਛਲੀ ਵਾਰ ਬੋਲੇ ਸੀਗੇ।
ਇਹ ਕੀ ਗੱਲ ਬਣੀ
ਮੈਡਮ ਕਹਿੰਦੇ ਮੈਨੂੰ ਤੁਸੀਂ ਲੁੱਟ ਲਓਗੇ ਅੱਜ।
ਦੀਦੀ ਆ।
ਸਰ ਜੀ? ਲੋਹੜੀ ਤਾਂ ਦਿੱਤੀ ਨਹੀਂ ਤੁਸੀਂ ਸਾਨੂੰ, ਖਾਲੀ ਮੋੜ ਲਿਆਏ।
ਹਾਂ।
ਹਾਂ, ਪਹਿਲੇ ਹੀ ਬਾਹਰੋਂ ਬਾਹਰ ਮੋੜ ਲਿਆਂਦਾ।
ਮੈਂ
ਮੈਡਮ ਜੀ ਕਹਿ ਦੋ, ਮੈਡਮ ਜੀ ਹੈਪੀ ਲੋਹੜੀ ਕਹਿ
ਇਹ ਤਾਂ
ਕੱਟ ਕਰੋ, ਕੱਟ
ਦੋ।
ਗਲਤ ਗੱਲ ਆ।
ਕਰੋ ਇਹ ਸੀਨ ਦੁਬਾਰਾ ਲਓ। ਲਾਟ ਥੋੜੀ ਆ, ਦਸ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ
ਏ
ਲਾਈਟ ਨਹੀਂ ਹੈਗੀ।
ਆ,
ਦਸ ਖਾੜਾ ਕਿੱਥੇ ਲਾਈਏ ਬਈ।
ਏ ਲਾਈਏ।
ਅੱਗੇ ਅੱਗੇ ਚਲੋ ਚਲੋ, ਹੋਰ ਹੋਰ ਚੱਲ ਚੱਲ ਫਿਰ ਸ਼ੁਰੂ।
ਚੱਲ ਸੁਖਵੀਰ, ਹੋ ਜਾ ਸ਼ੁਰੂ।
ਦਵਿੰਦਰ ਡਾਲੀਏ ਤੂੰ ਕਾਏ ਏਡੀ ਲੰਮੀ ਨੀ ਸੋਹਣੀ ਸੋਹਣੀ, ਵਿੱਚ ਹੀ ਸਾਡਾ ਕੋਠਾ ਵੜ ਗਿਆ ਸੜੇ ਬਲੇਰੇ ਲੰਮੀ ਨੀ ਸੋਹਣੀ।
ਆ ਇੱਧਰ ਲਾਈਟ ਨਹੀਂ ਹੈਗੀ।
ਮੈਂ ਵਿੱਚ ਖੜ ਜਾਂਦੀ ਹਾਂ ਇੱਧਰ ਨੂੰ। ਅੱਗੇ ਹਾਂ ਚਲੋ।
हेलो, कैसे हैं आप? अभी अभी हम आपसे मिलेंगे।
ਵਾਹ,
Happy Holi, Holi sorry, happy Lohri.
ਹੈਪੀ ਲੋਹੜੀ।
ਗਲਤ ਹੋ ਗਿਆ ਸੀ ਇਹ। ਲਾਈਟ 'ਚ ਵਧੀਆ ਆਉਂਦੀ ਆ। ਇਹਨਾਂ ਨੇ ਅੰਦਰ ਨਹੀਂ ਆਉਣਾ, ਬਸ ਉੱਥੇ ਹੀ ਗਾਈ ਜਾਣਗੀਆਂ ਹੁਣ। ਹੈਂ?
ਨਹੀਂ ਨਹੀਂ, ਹੁਣ ਨਹੀਂ ਹੈਗੀ ਬੱਚੇ, ਹੁਣ ਨਹੀਂ। ਹਾਂ, ਫਿਰ ਮੈਂ
ਫਿਲਟਰ ਤੇ ਥੋੜੀ ਅਸਲੀਅਤ ਦਿਖਾਉਂਗੀ ਅਜੇ। ਇੱਧਰ ਬੁੱਥਾ ਕਰ।
ਫਿਲਟਰ ਕੇ ਲਾਉਣਾ ਕਿ ਅਸਲੀ ਮੂੰਹ
ਫਿਲਟਰ ਕਿਹੜੀ ਗੱਲਾਂ ਲਾਉਣਾ? ਫਿਲਟਰ 'ਚ ਤਾਂ ਤੂੰ ਸੋਹਣੀ ਹੀ ਬੜੀ ਲੱਗਦੀ ਐ।
ਅਸੀਂ ਇੱਥੇ ਹੀ ਸੋਹਣੇ ਬਿਨਾਂ
ਚੁੱਪ ਨਹੀਂ ਰਹਿਣਾ ਹੁੰਦਾ, ਬੋਲਣਾ ਹੁੰਦਾ ਕੁਛ ਨਾ ਕੁਛ।
ਆਈ ਬਿਨਾ ਫਿਲਟਰ ਤੇ ਹੀ ਸੋਹਣੇ ਆ।
ਬੈਠੋ। ਮੈਂ ਕਹਿੰਦਾ ਗੋਚਾ ਕੱਢਣੀ ਹੁਣ ਸ਼ੁਰੂ ਕਰਾਂਗੇ। ਲਾਈਟ ਘੱਟ।
ਉਹ ਤਾਂ ਕਿਤਨੀ ਗਵਾਂਢਣੀ ਤੇਰੀ ਗਲੀ।
ਅੱਜ ਠੰਡ ਤਾਂ ਨਹੀਂ ਲੱਗਦੀ ਤੁਹਾਨੂੰ ਕੁੜੀਓ? ਹੈਲੋ, ਏ ਗੁਰਪ੍ਰੀਤ, ਠੰਡ ਤਾਂ ਨਹੀਂ ਲੱਗਦੀ ਹੈਗੀ ਅੱਜ?
ਹਾਂਜੀ ਹਾਂਜੀ ਹਾਂਜੀ। ਨਾ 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 ਨਾ, ਮੇਰੇ ਤਾਂ ਦਰਦ ਵੀ ਠੀਕ ਹੋ ਗਿਆ।
ਹੈ ਅੱਛਾ, ਅੱਜ ਨਹੀਂ ਲੱਗਣੀ ਹੈਗੀ, ਸਹੀ ਗੱਲ ਆ। ਬੀਬੀ, ਕੀ ਗੱਲ, ਬੋਲ ਲਾ ਕੁਛ। ਕੁਛ ਨਹੀਂ।
ਕੁਛ ਨਹੀਂ।
ਹਾਈ ਤਾਂ ਬੰਦਾ ਨਹੀਂ ਹੈਗਾ, ਪੂਰੀ ਲਾਈਟ ਤਾਂ ਹੈ ਨਹੀਂ। ਹਾਂ, ਸੁਖਵੀਰ ਨੂੰ ਬੁਲਾ ਲੈ।
ਲੈ ਠੀਕ ਆ,
ਚੱਲੀਏ ਤੇ ਵੱਡੇ ਇਹ ਤਾਂ ਚਾਦਰ ਵਿਛਾ ਲਈਏ ਕੋਈ।
ਮਿਕਸ ਕਰਨੀਆਂ ਨੇ।
ਹਾਂਜੀ, ਕੋਈ ਚਾਦਰ ਦੇ ਦਿਓ। ਹਾਂਜੀ, ਟੱਬ 'ਚ ਸੂਤਰ ਨਹੀਂ ਆਉਣਾ।
ਚਲੋ ਫਿਰ।
ਹੋਰ।
ਮੇਰਾ ਤਾਂ ਆਹੀ ਕੰਮ ਆ, ਮੈਂ- ਮੇਰਾ ਇਹ ਕੰਮ ਜ਼ਰੂਰੀ ਆ ਫਿਰ।
ਸਿੱਧਾ ਹੀ ਕੰਮ ਕਰਾਂਗੇ ਜੀ।
ਹਾਂਜੀ ਦੋਸਤੋ, ਅਸੀਂ ਆ ਗਏ ਆ ਸਾਡੇ ਸਾਹਿਬ ਦੀ ਕੋਠੀ ਦੇ ਵਿੱਚ। ਅੱਜ ਅਸੀਂ ਇੱਥੇ ਮਨਾ ਰਹੇ ਹਾਂ ਲੋਹੜੀ ਤੇ ਹੁਣ ਦੇਖਦੇ ਜਾਏ ਕਿੱਦਾਂ ਧੂੜਾਂ ਪੱਟਣੀਆਂ ਨੇ ਅਸੀਂ।
ਚਾਦਰ ਜੀ।
ਹੂੰ।
ਉੱਪਰ ਹੀ ਰੱਖ ਲਓ, ਉੱਪਰ।
ਇੱਥੇ ਰੱਖ ਲਓ।
ਇਹ ਨੌ ਰਾਣੀ ਵੀ ਹੁਣ ਆਈ ਨਾ, ਮੈਂ ਤਾਂ ਤੁਹਾਨੂੰ ਦੇਖਦੀ ਸੀ, ਮੈਂ ਕਿਹਾ ਕੋਈ ਆ।
ਅੱਛਾ।
ਕੈਂਚੀ ਲਿਆਂਦੀ ਆ।
ਦੇਖੋ ਦੇਖੋ।
ਇਹ ਟੱਬ ਚ ਨਾ ਬਾਹਰ ਲੈ ਕੇ ਜਾਵਾਂਗੇ।
ਕਰੋ ਕਰੋ ਕਰੋ, ਮਿਕਸ ਕਰੋ।
ਅੱਜ ਕੋਈ ਹੈ ਹੀ ਨਹੀਂ ਸੀ ਸਾਡੇ ਕੋਲ ਕੰਮ ਕਰਨ ਵਾਲਾ।
ਅੱਛਾ ਜੀ, ਅਸੀਂ ਫਿਰ ਤਿਆਰ ਹੋਣਾ ਕੋਈ ਨਾ, ਅਸੀਂ ਆਪੇ ਮਿਕਸ ਕਰਕੇ ਆਪੇ ਖਾ ਖੂ ਲੈਣੀਆਂ ਨੇ।
ਅਸੀਂ ਆਪੇ ਪਕਾ ਦੇਣੀਆਂ।
ਮੈਂ ਕਿਹਾ ਉਹ ਕੁੜੀਆਂ ਨਾਲ ਬੈਠ ਜੂਗਾ।
ਹਾਂ।
ਭੇਜ ਦੋ। ਰਿਟਾਇਰਮੈਂਟ ਦੇ ਤਾਂ ਬੱਚੇ ਆਏ, ਬੱਚੇ ਹੁਣੇ ਆਏ ਨੇ।
ਅੱਛਾ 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 ਜੀ।
ਉਹ ਤਾਂ ਚੁੱਕ ਕੇ ਬੋਰਾ ਢੇਰੀ ਕਰ ਦੇ ਆ ਫਿਰ। ਮੈਮ ਜੀ, ਦੀਪਾ ਪਿਛਲੇ ਵੇੜੇ 'ਚ ਫਿਰ ਆਪਣਾ ਪ੍ਰੋਗਰਾਮ ਕਰ ਲਿਓ, ਅੱਗੇ ਨਹੀਂ ਸੀ ਕਰਨਾ ਫਿਰ ਕਿੰਨਾ ਔਖਾ।
ਉਹ ਕਹਿੰਦੇ ਪਤਾ ਨਹੀਂ ਥਾਂ ਘੱਟ ਹੈ ਕਹਿੰਦੇ ਇੱਥੇ।
ਹਾਂ, ਬਥੇਰਾ ਸੀ, ਆਪਾਂ ਜਿੰਨੇ ਕਹਿ ਕੇ ਉੱਥੇ ਲਾਈਟ ਵੀ ਹੈਗੀ ਸੀ ਨਾਲ ਜ਼ਿਆਦਾ ਹਨਾ। ਹੂੰ, ਲਾਈਟ ਹੈਗੀ ਸੀ ਉੱਥੇ। ਥੋੜਾ ਰਹਿ ਹੈ ਹੁਣ ਤੋਂ ਪਹਿਲਾਂ ਕੀ ਗੱਲ? ਅੱਛਾ, ਨਾ ਹਜੇ ਤਾਂ ਮੈਂ ਕਿਹਾ ਭਾਈ ਹੁਣ ਹੁਣ ਹਜੇ ਤਾਂ ਟਾਈਮ ਸ਼ੁਰੂ ਹੋਇਆ ਤੁਹਾਡਾ। ਐਂ ਪੂਰਾ ਬੋਲਿਆ ਕਰੋ ਵੀ ਡਿਊਟੀ ਜਾਣ ਦਾ ਟਾਈਮ। ਮੈਨੂੰ ਲੱਗਾ ਉੱਪਰ ਦਾ ਸਕੀਮ ਲਾ ਲਈ ਆ ਤੂੰ ਕੁੜੀਏ। ਇਹ ਵਧੀਆ ਲਾਈਟ ਪੈਣ ਲੱਗੀ ਹੈ। ਆਈਫੋਨ ਹੈਗਾ ਹੀ ਵਧੀਆ। ਹਾਂਜੀ।
ਉਹ ਵੀ ਹੋਣੇ ਚਾਹੀਦੇ ਆ।
ਦੇਖੋ ਵੀਰੇ ਮਾੜਾ।
ਜੈ ਹਿੰਦ ਸਰ ਜੀ, ਹੈਪੀ ਲੋਹੜੀ ਸਰ ਜੀ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਗਾਉਂਦੀਆਂ ਭਰਾਵਾਂ ਦੀਆਂ ਘੋੜੀਆਂ ਜੋੜੀਆਂ ਦੇ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ, ਜਦੋਂ ਏ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ, ਜਦੋਂ ਏ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ, ਲਾਡ ਮਲਾ।
ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ।
ਨੀ ਉਹ ਕੀ ਕਰਦਾ?
ਕੀ ਕਰਦਾ?
ਕੀ ਕਰਦਾ?
ਵੇਚਦਾ ਨੀ ਗੋਲ ਗੱਪੇ ਵੇਚਦਾ, ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਫਿੱਟੇ ਮੂੰਹ। ਕੋਈ ਚੱਜ ਦਾ ਨਹੀਂ ਮਿਲਿਆ ਹੈਗਾ? ਇਹ ਚੱਜ ਦਾ ਨਹੀਂ ਮਿਲਿਆ ਕੋਈ?
ਨਹੀਂ, ਉਹ ਵੀ ਜੀ ਕਰਦਾ ਖਾਣ ਨੂੰ ਕਦੇ ਕਦੇ, ਕਦੇ ਕਦੇ ਉਹ ਵੀ ਜੀ ਕਰਦਾ ਗੋਲ ਗੱਪੇ ਵੀ।
ਜੀ ਜੇਲਮ ਮਸੜਮ ਮੇ ਲੋਕਾਂ ਦੇ ਜੀ ਜੇਲਮ ਮਸੜਮ ਮੇ, ਮੇਰਾ ਜੀਜਾ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਤੂੰ ਬਸ ਕਰੇ ਅੱਜ ਦੇ ਦਾ ਵੀ ਬੰਨਵੇ, ਮੈਂ ਵੀ ਸਹੇਲੀਆਂ ਚ ਤੁਰਾਂ ਇੱਕ ਤਣ ਵੇ। ਕਰੇ ਅੱਜ ਦੇ ਦਾ ਵੀ ਬੰਨਵੇ, ਮੈਂ ਵੀ ਸਹੇਲੀਆਂ ਚ ਤੁਰਾਂ ਇੱਕ ਤਣ ਵੇ। ਮੈਨੂੰ ਦਿੰਦੀਆਂ ਵਧਾਈਆਂ ਸਭ ਆਣ ਕੇ, ਤਰੱਕੀ ਕਰੀ ਤੇਰੇ ਯਾਰ ਨੀ। ਮੈਨੂੰ ਕਰਨ ਮਜ਼ਾਕ ਚੰਨਾ ਕੁੜੀਆਂ ਵੇ ਕਹਿ ਕਹਿ ਕੇ ਹੌਲਦਾਰ ਨੀ। ਮੈਨੂੰ ਕਰਨ ਮਜ਼ਾਕ ਚੰਨਾ ਕੁੜੀਆਂ ਵੇ ਕਹਿ ਕਹਿ ਕੇ ਹੌਲਦਾਰ ਨੀ, ਵੇ ਕਹਿ ਕਹਿ ਕੇ ਹੌਲਦਾਰ ਨੀ।